ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਹੋਲੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਹਰ ਕਿਸੇ ਦੇ ਵਿੱਚ ਇਸ ਵੇਲੇ ਉਤਸ਼ਾਹ ਨਜ਼ਰ ਆ ਰਿਹਾ, ਉੱਥੇ ਬਠਿੰਡਾ ਦੇ ਵਿੱਚ ਅਨੋਖੀ ਪਹਿਲ ਕਦਮੀ ਕਰਦਿਆਂ ਹੋਇਆਂ ਲੋਕਾਂ ਦੇ ਵੱਲੋਂ ਬਿਰਧ ਆਸ਼ਰਮ ਦੇ ਵਿੱਚ ਪਹੁੰਚ ਕੇ ਉਹਨਾਂ ਬਜ਼ੁਰਗ ਜੋੜਿਆਂ ਦੇ ਨਾਲ, ਉਹਨਾਂ ਬਜ਼ੁਰਗ ਮਾਪਿਆਂ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਗਿਆ, ਜਿਨ੍ਹਾਂ ਦੇ ਆਪਣਿਆਂ ਨੇ ਸ਼ਾਇਦ ਉਹਨਾਂ ਨੂੰ ਘਰੋਂ ਕੱਢ ਦਿੱਤਾ ਜਾਂ ਕਿਸੇ ਕਾਰਨ ਉਹ ਆਪਣਿਆਂ ਦੇ ਵਿੱਚ ਇਸ ਵੇਲੇ ਨਹੀਂ ਨੇ, ਤਾਂ ਇਹਨਾਂ ਦੇ ਨਾਲ ਹੋਲੀ ਦੇ ਰੰਗ, ਖੁਸ਼ੀਆਂ ਦੇ ਰੰਗ ਸਾਂਝੇ ਕੀਤੇ ਗਏ ਨੇ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਤੇ ਇਸ ਮੌਕੇ ਬੜਾ ਹੀ ਚੰਗਾ ਸੁਨੇਹਾ ਜਿਹੜਾ ਹੈ ਦਿੱਤਾ ਗਿਆ ਕਿ ਕਿਉਂ ਨਾ ਉਹਨਾਂ ਦੇ ਨਾਲ ਇਹ ਤਿਉਹਾਰ ਮਨਾਇਆ ਜਾਵੇ, ਉਹਨਾਂ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਣ, ਜੋ ਕਿ ਕਿਤੇ ਨਾ ਕਿਤੇ ਆਮ ਦਿਨਾਂ ਦੇ ਵਿੱਚ ਇਹਨਾਂ ਖੁਸ਼ੀਆਂ ਤੋਂ ਵਾਂਝੇ ਨੇ। ਤਾਂ ਇਸੇ ਨੂੰ ਲੈ ਕੇ ਦੇਖੋ ਲੋਕਾਂ ਦੇ ਵੱਲੋਂ ਇੱਥੇ ਬਿਰਧ ਆਸ਼ਰਮ ਪਹੁੰਚ ਕੇ ਅ ਜਿਹੜੇ ਬਜ਼ੁਰਗ ਜੋੜੇ ਨੇ, ਬਜ਼ੁਰਗ ਮਾਤਾਵਾਂ ਨੇ, ਬਜ਼ੁਰਗ ਪਿਤਾ ਨੇ, ਉੱਥੇ ਭੈਣਾਂ ਨੇ, ਤਾਂ ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਗਿਆ ਤੇ ਸਭ ਨੂੰ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਗਿਆ।
ਅੱਜ ਅਸੀਂ ਬਿਰਧ ਆਸ਼ਰਮ ਜਿਹੜਾ ਸ਼ਹਿਰ ਦੇ ਵਿੱਚ ਵਾ- ਡਾਕਟਰ ਵਾਦੀ ਵਾਲੀ ਗਲੀ ਦੇ ਵਿੱਚ ਹੈ, ਉੱਥੇ ਬਜ਼ੁਰਗਾਂ ਨਾਲ ਹੋਲੀ ਦਾ ਤਿਉਹਾਰ ਸਾਂਝਾ ਕਰਨ ਲਈ ਆਏ ਸੀ। ਇੱਥੇ ਫੁੱਲਾਂ ਦੀ ਹੋਲੀ ਮਨਾਈ ਗਈ, ਸਭ ਦਾ ਮੂੰਹ ਮਿੱਠਾ ਕਰਾਇਆ ਗਿਆ ਅਤੇ ਭਜਨ ਕੀਰਤਨ ਹੋਇਆ। ਬਜ਼ੁਰਗਾਂ 'ਚ ਬਹੁਤ ਜ਼ਿਆਦਾ ਖੁਸ਼ੀ, ਅਸੀਂ ਉਹਨਾਂ ਨਾਲ ਆਪਦੀ ਖੁਸ਼ੀ ਸਾਂਝੀ ਕੀਤੀ ਅਤੇ ਉਹਨਾਂ ਨੂੰ ਵੀ ਖੁਸ਼ੀ ਦਾ ਮਾਣ ਮਿਲਿਆ ਕਿ ਹੋਲੀ ਇੰਨਾ ਪਵਿੱਤਰ ਤਿਉਹਾਰ ਹੈ। ਉਰੇ ਮਤਲਬ ਬਿਰਧ ਆਸ਼ਰਮ 'ਚ ਜਿਹੜੇ ਮਾਂ ਪਿਓ ਨੂੰ ਛੱਡ ਜਾਂਦੇ ਨੇ ਬੱਚੇ, ਉਹ ਜਿਹੜੇ ਬਜ਼ੁਰਗ ਇਕੱਲੇ ਨੇ, ਉਹਨਾਂ ਨੂੰ ਵੀ ਹੋਲੀ ਦੇ ਤਿਉਹਾਰ ਦੀ ਖੁਸ਼ੀ ਮਿਲ ਸਕੇ, ਇਸੇ ਕਰਕੇ ਅਸੀਂ ਇੱਥੇ ਇਕੱਠੇ ਹੋਏ ਹਾਂ। ਤਿਉਹਾਰ ਵਧੀਆ ਮਨਾਇਆ ਗਿਆ ਜੀ, ਬਹੁਤ ਖੁਸ਼ੀ ਦਾ ਮਾਹੌਲ ਹੈ। ਮੇਰੇ ਨਾਲ ਭਰਤ ਜੀ, ਸੋਨੀਆ ਜੀ, ਮੈਡਮ ਜੀ, ਇੱਧਰ ਸਾਰੇ ਆਏ ਹੋਏ ਨੇ ਜੀ। ਬਹੁਤ ਬਹੁਤ ਖੁਸ਼ੀ ਹੈ ਅਤੇ ਸਭਨਾਂ ਨੂੰ ਸਭ ਨੂੰ ਹੋਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਜਦੋਂ ਵਰਿੱਧ ਆਸ਼ਰਮ 'ਚ ਖੜੇ ਹੋ ਤੁਸੀਂ ਤੇ ਜਿਵੇਂ ਤੁਸੀਂ ਕਿਹਾ ਕਿ ਆਪਣੇ ਪਰਿਵਾਰ ਨਾਲ ਹਰੇਕ ਦੀ ਇੱਛਾ ਹੁੰਦੀ ਹੈ ਵੀ ਹੋਲੀ ਮਨਾਈਏ, ਪਰ ਇੱਥੇ ਆ ਕੇ ਇੱਕ ਚਲੋ ਮਜਬੂਰੀ ਹੈ ਸਾਂਝਾ ਕੀਤਾ, ਕੀ ਮੈਸੇਜ ਕੀ ਦੇਣਾ ਚਾਹੋਗੇ ਸਮਾਜ ਨੂੰ ਇਸ ਤਰ੍ਹਾਂ
ਹਾਂਜੀ, ਬਿਲਕੁਲ ਜੀ। ਹੂੰ। ਮੈਸੇਜ ਇਹ ਦੇਣਾ ਚਾਹਾਂਗੇ ਜੀ ਕਿ ਵੀ ਜਿਹੜੇ ਮਾਂ ਪਿਓ ਬੱਚੇ ਦੀ ਜਨਮ ਤੋਂ ਲੈ ਕੇ ਉਹਦੇ ਵੱਡੇ ਹੋਣ ਤੱਕ ਉਹਦੀ ਪਰਵਰਿਸ਼ ਕਰਦੇ ਨੇ, ਅਤੇ ਬੱਚਿਆਂ ਦਾ ਵੀ ਇਹ ਬਰੋਬਰ ਦਾ ਫਰਜ਼ ਬਣਦਾ ਹੈ ਕਿ ਉਹ ਉਹਨਾਂ ਦੇ ਬੁਢਾਪੇ ਦੇ ਵਿੱਚ, ਉਹਨਾਂ ਦੇ ਔਖੇ ਸਮੇਂ ਦੇ ਵਿੱਚ ਉਹਨਾਂ ਦਾ ਸਾਥ ਦੇਣ। ਦੇਖੋ, ਜਿਹੜੇ ਬਜ਼ੁਰਗ ਉਰੇ ਜਿਨ੍ਹਾਂ ਦਾ ਕੋਈ ਹੈ ਨਹੀਂ ਗਾ, ਉਹ ਨੇ, ਉਹ ਤਾਂ ਚਲੋ ਮਜਬੂਰੀ ਹੈ, ਪਰ ਜਿਹੜੇ ਬੱਚੇ ਹੈਗੇ, ਜਿਹੜੇ ਆਪਦੇ ਬੱਚੇ ਆਪਦੇ ਨਾਲੋਂ ਮਾਂ ਪਿਓ ਨੂੰ ਅੱਡ ਛੱਡ ਜਾਂਦੇ ਨੇ, ਉਹਨਾਂ ਬੱਚਿਆਂ ਨੂੰ ਮੇਰਾ ਸੰਦੇਸ਼ ਹੈ ਕਿ ਮਾਂ ਪਿਓ ਨੂੰ ਇਸ ਬਜ਼ੁਰਗ ਅਵਸਥਾ ਦੇ ਵਿੱਚ ਐਂ ਨਾ ਛੱਡਣ ਅਤੇ ਆਪਣੇ ਨਾਲ ਰੱਖਣ। ਉਹ ਤੁਹਾਡਾ ਸਾਥ, ਤੁਹਾਡਾ ਪਿਆਰ ਚਾਹੁੰਦੇ ਨੇ। ਤੁਹਾਡਾ ਕੁਛ ਕੁ ਸਮੇਂ ਉਹਨਾਂ ਦਾ ਜੀਵਨ ਬਹੁਤ ਅੱਛਾ ਬਣਾ ਸਕਦਾ ਹੈ। ਉਹਨਾਂ ਦੇ ਅੰਤਿਮ ਪਲਾਂ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਚਾਹੀਦਾ ਹੈ।
ਸਰ, ਜਦੋਂ ਤੁਸੀਂ ਬਿਰਧ ਆਸ਼ਰਮ ਆਏ ਸੀਗੇ, ਬਜ਼ੁਰਗਾਂ ਨਾਲ ਗੱਲਬਾਤ ਕੀਤੀ ਸੀ, ਹੋਲੀ ਮਨਾਉਣਾ ਚਾਹੁੰਦੇ ਆ, ਕੀ ਰਿਐਕਸ਼ਨ ਸੀ ਉਹਨਾਂ ਦਾ?
ਹਾਂਜੀ। ਉਹ ਬਹੁਤ ਖੁਸ਼ ਹੋਏ ਜੀ। ਉਹਨਾਂ ਨੂੰ ਐਂ ਲੱਗਿਆ ਕਿ ਵੀ ਸਾਨੂੰ ਤਿਉਹਾਰ ਦਾ ਇਹ ਤੋਂ ਪਹਿਲਾਂ ਸਾ ਤਿਉਹਾਰ ਦਾ ਅਸੀਂ ਇੰਜੋਏ ਕਰ ਹੀ ਨਹੀਂ ਸਕਦੇ ਸੀ, ਪਰ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਵੀ ਅਸੀਂ ਕੁਛ ਮਿੱਤਰ ਉਰੇ ਤਿਉਹਾਰ ਮਨਾਉਣ ਆਏ ਹੈ, ਉਹਨਾਂ ਨੂੰ ਬਹੁਤ ਖੁਸ਼ੀ ਹੋਈ।
ਉਹਨਾਂ ਨੂੰ ਵਾਕਈ ਇਹ ਚੀਜ਼ ਦਾ ਅਹਿਸਾਸ ਹੋਇਆ ਕਿ ਵੀ ਸਾਨੂੰ ਵੀ ਕੋਈ ਪਿਆਰ ਕਰਦਾ ਹੈ ਜਾਂ ਅਸੀਂ ਵੀ ਲਾਈਫ ਇੰਜੋਏ ਕਰ ਸਕਦੇ ਹਾਂ।
ਸਰ, ਹੋਲੀ ਦਾ ਤਿਉਹਾਰ ਮਨਾਇਆ, ਇਸ ਤੋਂ ਅਗਾਂਹ ਵੀ ਇਹ ਕੰਟੀਨਿਊ ਰਹੇਗਾ?
ਬਿਲਕੁਲ ਕੰਟੀਨਿਊ ਰਹੇਗਾ ਜੀ, ਬਿਲਕੁਲ ਕੰਟੀਨਿਊ ਰਹੇਗਾ। ਦੀਵਾਲੀ ਵੇਲੇ ਵੀ ਅਸੀਂ ਆਏ ਸੀ, ਦੀਵਾਲੀ ਵੇਲੇ ਵੀ ਅਸੀਂ ਮਠਿਆਈ ਵੰਡੀ ਸੀ, ਉਰੇ ਦੀਵੇ ਲਾਏ ਸੀ।
ਹਾਂਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਸੋਨੀਆ ਨਈਅਰ ਤੇ ਅਸੀਂ ਭਰਤ ਜੀ ਔਰ ਸੁਖਵਿੰਦਰ ਕੌਰ, ਰੀਟਾ ਰਾਣੀ, ਇਹ ਸਾਰੇ ਅਸੀਂ ਮਿਲ ਕੇ ਇੱਥੇ ਆਏ ਹਾਂ ਜੀ। ਅਸੀਂ ਸਾਡਾ ਵਿਚਾਰ ਆਇਆ ਕਿ ਅਸੀਂ ਲੋਕਾਂ ਹੋਰਾਂ ਨਾਲ ਤਾਂ ਹੋਲੀ ਮਨਾਉਣ ਨਾਲੋਂ ਅਸੀਂ ਬਿਰਧ ਆਸ਼ਰਮ 'ਚ ਜਾ ਕੇ ਕਿਉਂ ਨਾ ਇਹਨਾਂ ਨਾਲ ਥੋੜ੍ਹੀ ਜਿਹੀ ਖੁਸ਼ੀ ਦੇ ਪਲ ਸਾਂਝੇ ਕਰੀਏ, ਤੇ ਇਸ ਕਰਕੇ ਅਸੀਂ ਅੱਜ ਇੱਥੇ ਹੋਲੀ ਮਨਾਉਣ ਆਏ। ਸਾਰਿਆਂ ਦੇ ਜਿਹੜੇ ਚਿਹਰੇ 'ਤੇ ਖੁਸ਼ੀ ਦੇਖ ਕੇ ਜਿਹੜੀ ਸਾਨੂੰ ਆਤਮਿਕ ਸ਼ਾਂਤੀ ਮਿਲੀ ਹੈ, ਉਹਦਾ ਕੋਈ ਮੁੱਲ ਨਹੀਂ ਹੈ ਜੀ। ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਨਾਲ ਹੋਲੀ ਮਨਾ ਕੇ।
ਕੀ ਕਾਰਨ ਮੰਨਦੇ ਹੋ, ਜਿਵੇਂ ਬਹੁਤ ਗਿਣਤੀ ਇੱਥੇ ਅ, ਬਜ਼ੁਰਗ ਔਰਤਾਂ ਨੇ, ਜਦੋਂ ਕਿ ਘਰ ਨੂੰ ਚਲਾਉਣ ਵਿੱਚ ਔਰਤਾਂ ਦੀ ਬੜੀ ਵੱਡੀ ਭੂਮਿਕਾ ਹੁੰਦੀ, ਕੀ ਕਾਰਨ ਮੰਨਦੇ ਹੋ ਵੀ ਜਿਹੜਾ ਬਜ਼ੁਰਗ ਅਵਸਥਾ 'ਚ ਉਹਨਾਂ ਨੂੰ ਜਿਹੜੇ ਬੱਚੇ?
ਹਾਂਜੀ, ਇਹ ਮੈਂ ਕਹੂੰਗੀ ਵੀ ਜਿਹੜੇ ਬੱਚੇ ਹੈ, ਇਹ ਉਹਨਾਂ ਦਾ ਜਿਹੜਾ ਹੈ ਉਹ ਉਹਨਾਂ ਲਈ ਇਹ ਬਹੁਤ ਮਾੜੀ ਗੱਲ ਹੈ ਬੱਚਿਆਂ ਲਈ ਕਿ ਉਹ ਆਪਣੇ ਮਾਂ ਬਾਪ ਨੂੰ ਜਦੋਂ ਕਿ ਜਦੋਂ ਛੋਟੇ ਬੱਚੇ ਸੀ, ਮਾਂ ਬਾਪ ਨੇ ਸਾਰਾ ਕੁਛ ਉਹਨਾਂ ਦਾ ਕੀਤਾ, ਉਹਨਾਂ ਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ ਔਰ ਅੱਜ ਇਹ ਨਕਾਰ ਕੇ ਇਹਨਾਂ ਨੂੰ ਇੱਥੇ ਪਹੁੰਚਾ ਤਾ। ਇਹ ਸਾਡੇ ਪੰਜਾਬ ਲਈ ਵੀ ਮੈਂ ਕਹੂੰਗੀ ਔਰ ਸਾਡੇ ਵਰਲਡ ਲਈ ਵੀ, ਜਿਹੜੀ ਬਿਰਧ ਆਸ਼ਰਮਾਂ ਦੀ ਗਿਣਤੀ ਵੱਧ ਰਹੀ ਹੈ, ਇਹ ਬਹੁਤ ਹੀ ਸੋਚਣਯੋਗ ਵਿਸ਼ੇ ਹੈ। ਅਤੇ ਬੱਚਿਆਂ ਨੂੰ ਸਾਨ ਸਾਡੇ ਜਿਹੜੇ ਜਿਹੜੇ ਵੀ ਬੱਚੇ ਅੱਗੇ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਸਿੱਖਣਾ ਚਾਹੀਦਾ ਵੀ ਬੱਚੇ ਇਹਨਾਂ ਨੂੰ ਵੀ ਸਾਜ ਸੰਭਾਲ ਦੀ ਲੋੜ ਹੁੰਦੀ ਹੈ। ਜਦੋਂ ਇਹਨਾਂ ਨੇ ਤੁਹਾਨੂੰ ਸੰਭਾਲਿਆ ਤਾਂ ਤੁਹਾਡੇ ਵੀ ਹੁਣ ਫਰਜ਼ ਬਣਦਾ ਕਿ ਇਸ ਉਮਰ 'ਚ ਆ ਕੇ ਇਹਨਾਂ ਨੂੰ ਐਵੇਂ ਨਾ ਛੱਡੋ। ਅਤੇ ਮੈਂ ਸਭ ਨੂੰ ਇਹੀ ਕਹੂੰਗੀ, ਮੇਰਾ ਸੁਨੇਹਾ ਹੈ ਕਿ ਜੇ ਵੀ ਬੱਚੇ ਇਹਨਾਂ ਨੂੰ ਵਾਪਸ ਲੈ ਕੇ ਜਾ ਸਕਦੇ ਆ ਤਾਂ ਪਲੀਜ਼ ਇਹਨਾਂ ਨੂੰ ਲੈ ਜਾਓ।
ਇੱਕ ਪਰੰਪਰਾ ਰਹੀ ਆ, ਪਿਛਲੇ ਸਮੇਂ ਤੋਂ ਚੱਲੀ ਆ ਰਹੀ ਆ ਵੀ ਜਿਵੇਂ ਨਵੀਂ ਵਿਆਹੀ ਕੋਈ ਕੁੜੀ ਆਉਂਦੀ ਆ ਤੇ ਸੱਸ ਉਹਦੇ ਨਾਲ ਰਵੱਈਆ ਜਿਹੜਾ ਬਹੁਤਾ ਵਧੀਆ ਨਹੀਂ ਰੱਖਦੀ। ਲੱਗਦਾ ਵੀ ਇਹਦੇ 'ਚ ਵੀ ਬਦਲਾਅ ਦੀ ਲੋੜ ਆ, ਵੀ ਜਿਵੇਂ ਅਪਡੇਟ ਹੋਣ ਦੀ ਲੋੜ ਆ?
ਬਿਲਕੁਲ ਜੀ, ਦੇਖੋ ਅੱਜ ਕੱਲ੍ਹ ਦੇ ਸਮੇਂ ਦੇ ਨਾਲ ਬਦਲਣਾ ਤਾਂ ਸਭ ਨੂੰ ਹੀ ਚਾਹੀਦਾ। ਮੈਂ ਇਹ ਨਹੀਂ ਕਹਿੰਦੀ ਕੱਲ੍ਹ ਨੂੰ ਅਸੀਂ ਵੀ ਸੱਸ ਬਣਨਾ ਜਾਂ ਕੱਲ੍ਹ ਨੂੰ ਇਹ ਮੇਰੇ ਬੱਚਿਆਂ ਦੇ ਵੀ ਵਿਆਹ ਹੋਣੇ ਆ, ਜਾਂ ਵੀ ਅਸੀਂ ਸਾਨੂੰ ਵੀ ਟਾਈਮ ਦੇ ਨਾਲ ਉਹਨਾਂ ਦੀਆਂ ਵੀ ਜੋ ਵੀ ਉਹਨਾਂ ਦੀਆਂ ਜ਼ਰੂਰਤ ਹੈ, ਉਹਨਾਂ ਨੂੰ ਪੂਰਾ ਕਰਕੇ ਸਾਨੂੰ ਅੱਗੇ ਵਧਣਾ ਚਾਹੀਦਾ। ਉਹਨਾਂ ਨਾਲ ਤਾਲਮੇਲ ਕਰਕੇ ਹੀ ਵੱਧ ਕੇ ਤਾਂ ਹੀ ਆਪਾਂ ਆਪਣਾ ਜੀਵਨ ਜਿਹੜਾ ਹੈ ਚੰਗੀ ਤਰ੍ਹਾਂ ਗੁਜ਼ਾਰ ਸਕਦੇ ਹਾਂ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਬਠਿੰਡਾ ਅਮਰੀਕ ਸਿੰਘ ਰੋਡ ਦੇ ਉੱਤੇ ਮੈਂ, ਮੇਰੀ ਭੈਣ ਸੋਨੀਆ ਜੀ ਤੇ ਨਿਤਿਨ ਜੀ ਤੇ ਸੁੱਖੀ ਜੀ ਤਲਵੰਡੀ ਤੋਂ, ਅਸੀਂ ਅੱਜ ਸਾਰਿਆਂ ਨੇ ਬਜ਼ੁਰਗਾਂ ਦੇ ਨਾਲ ਰਲ ਕੇ ਹੋਲੀ ਦਾ ਤਿਉਹਾਰ ਮਨਾਇਆ ਬ੍ਰਿਧ ਆਸ਼ਰਮ ਦੇ ਵਿੱਚ। ਇੱਥੇ ਜੋ ਅਸੀਂ ਫੁੱਲਾਂ ਦੀ ਹੋਲੀ ਖੇਡੀ ਹੈ, ਇਹਦੇ 'ਚ ਬਜ਼ੁਰਗ ਵੀ ਨੂੰ ਬਜ਼ੁਰਗਾਂ ਨੂੰ ਵੀ ਬਹੁਤ ਇਹਨਾਂ ਦੀ ਖੁਸ਼ੀ ਦਾ ਲਹਿਰ ਬਲਕਿ ਇੰਨਾ ਚਾਹੀਏ ਕਿ ਸਾਡੇ ਨਾਲ ਕੋਈ ਬੰਦੇ ਹੋਲੀ ਖੇਡਣ ਆਏ ਹੈ ਤੇ ਸ਼ਹਿਰ ਦੇ ਸੰਸਥਾਵਾਂ ਜਾਂ ਸਾਡਾ ਭਾਈਚਾਰਾ ਸਾਨੂੰ ਪਿਆਰ ਕਰ ਰਿਹਾ। ਮੈਂ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਬਜ਼ੁਰਗ ਉਰੇ ਇਕੱਲੇ ਬੈਠੇ ਹੈ, ਅਤੇ ਉਹਨਾਂ ਦੇ ਬੱਚੇ, ਇਹ ਇੱਕ ਟਾਹਣੀ ਹੈ ਜੋ ਕਿ ਪੇੜ ਦੇ ਨਾਲ ਲੱਗੀ ਹੋਈ ਹੈ। ਤੁਸੀਂ ਜਿੰਨੀ ਮਰਜ਼ੀ ਕਮਾਈ ਕਰ ਲਓ, ਪਰ ਜੋ ਇੱਕ ਵਾਰੀ ਮਾਂ ਬਾਪ ਜਾਂ ਬਜ਼ੁਰਗ ਤੁਰ ਗਏ, ਤੁਹਾਨੂੰ ਨਾ ਇਹ ਕਮਾਈ ਨਾ ਤਾਂ ਹੋਣੀ ਹੈ ਅਤੇ ਨਾ ਇਹਦੀ ਕੋਈ ਕੀਮਤ ਹੈ। ਤੁਸੀਂ ਕਿਤੇ ਮਰਜ਼ੀ ਹਿੰਦੁਸਤਾਨ 'ਚ ਤੁਰ ਲਓ, ਪਰ ਮਾਂ ਬਾਪ ਤੋਂ ਬਿਨਾਂ ਕੁਛ ਨਹੀਂ ਹੈ। ਇਹ ਕਮਾਈ ਤੁਸੀਂ ਨਾ ਛੱਡੋ, ਤੁਸੀਂ ਆਪਦੇ ਮਾਂ ਬਾਪ ਨੂੰ ਆਪਦੇ ਨਾਲ ਰੱਖੋ। ਇਹੀ ਮੇਰੀ ਸਾਰੇ ਸ਼ਹਿਰ ਨੂੰ ਅਪੀਲ ਹੈ ਅਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੋ ਬਿਰਧ ਆਸ਼ਰਮ, ਬਜ਼ੁਰਗ ਆਸ਼ਰਮ ਚੱਲ ਰਿਹਾ ਹੈ, ਅਸੀਂ ਸ਼੍ਰੀ ਰਾਮਚੰਦਰ ਟਰਸਟ ਮੰਦਰ ਬਠਿੰਡਾ ਵੱਲੋਂ ਜੋ ਤੁਸੀਂ ਆਏ ਹੋ, ਅਸੀਂ ਉਹਦਾ ਤਹਿ ਦਿਲੋਂ ਅਭਿਨੰਦਨ ਕਰਦੇ ਹਾਂ। ਇੱਕ ਨਵੀਂ ਪਰੰਪਰਾ ਸ਼ੁਰੂ ਹੋਈ ਹੈ, ਸਾਨੂੰ ਉਮੀਦ ਹੈ ਇਹ ਕੰਟੀਨਿਊ ਚੱਲਦੀ ਰਹੇ। ਸਾਡੇ ਬਜ਼ੁਰਗਾਂ ਨੂੰ ਇੱਕ ਜਿਵੇਂ ਜ਼ਖਮ ਦੇ ਤਾਂ ਆਪਾਂ ਮੱਲ੍ਹਮ ਲਾਉਂਦੇ ਹਾਂ, ਉਹਦਾ ਸਾਥ ਹੁੰਦਾ ਹੈ। ਅਤੇ ਜੇ ਅੱਜ ਅਸੀਂ ਇਹ ਸਾਡਾ ਪਰਿਵਾਰ ਛੱਡ ਕੇ ਆਏ ਨੇ, ਸਾਡੇ ਕੋਲ ਬੈਠੇ ਨੇ, ਇੱਕ ਸੇਵਾ ਭਾਵਨਾ ਨਾਲ ਤੁਸੀਂ ਆਏ ਹੋ, ਉਮੀਦ ਹੈ ਵੀ ਤੁਸੀਂ ਇਹਨੂੰ ਕੰਟੀਨਿਊ ਰੱਖੋਗੇ। ਜੇ ਅਸੀਂ ਇਹਨਾਂ ਦੀ ਤਨ ਮਨ ਧਨ ਨਾਲ ਸਾਡੇ ਸੇਵਾ ਕਰਦੇ ਹਾਂ ਅਤੇ ਉਸ ਤੋਂ ਇਲਾਵਾ ਜੋ ਸਾਡੇ ਇਹ ਕਮੇਟੀ ਹੈ, ਇਹਦਾ ਸਾਨੂੰ ਪੂਰਾ ਯੋਗਦਾਨ ਮਿਲ ਰਿਹਾ ਹੈ ਅਤੇ ਉਮੀਦ ਹੈ ਵੀ ਇਹ ਤੋਂ ਵੱਧ ਚੜ੍ਹ ਕੇ ਹਿੱਸਾ ਪਾਏ।
ਕਿੰਨੇ ਕੁ ਬਜ਼ੁਰਗ ਨੇ?
ਸਾਡੇ ਕੋਲ ਜੀ ਅਠੱਤੀ ਬਜ਼ੁਰਗ ਨੇ, ਜਿਹਦੇ ਵਿੱਚੋਂ ਨੌ ਜੈਂਟਸ, ਅਠਾਈ ਲੇਡੀਜ਼ ਨੇ।
ਤੇ ਕਿੰਨੀ ਦੇਰ ਤੋਂ ਚੱਲ ਰਹੀ ਹੈ ਸੰਸਥਾ?
ਸੰਸਥਾ ਤਾਂ ਕਾਫੀ ਪੁਰਾਣੀ ਹੈ ਜੀ, ਪਰ ਪਰੰਤੂ ਤਕਰੀਬਨ ਅੱਠ ਕੁ ਮਹੀਨੇ ਇੱਥੇ ਆਏ ਨੂੰ ਹੋਏ ਨੇ, ਜਿਹਦੇ ਵਿੱਚ ਦੋ ਮੈਨੇਜਰ ਅਸੀਂ, ਸਫਾਈ ਸੇਵਕ ਹੈ, ਪੰਜ ਦਸ ਕੁ ਬੰਦਾ ਸਾਡਾ ਸਟਾਫ ਹੈ। ਇੱਥੇ ਖਾਣਾ ਸਵੇਰੇ, ਦੁਪਹਿਰ, ਸ਼ਾਮ ਨੂੰ ਮਿਲਦਾ ਹੈ। ਸਾਡੇ ਆਪਣੀ ਕੁੱਕ ਰੱਖੀ ਆ, ਜਿਹੜਾ ਇੱਥੋਂ ਖਾਣਾ ਇਹਨੂੰ ਤਿਆਰ ਕਰਕੇ ਦਿੰਦੇ ਹਾਂ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਬੱਚੇ ਆ, ਕਿਉਂ ਮਾਂ ਪਿਓ ਨੂੰ ਨਹੀਂ ਛੱਡਦੇ? ਕੀ ਇਹਦੇ ਵਿੱਚ ਮੁੱਖ ਕਾਰਨ ਕੀ ਸਾਹਮਣੇ ਆਇਆ?
ਮੁੱਖ ਕਾਰਨ ਤਾਂ ਇਹ ਹੈ ਜੀ, ਜਿਹੜੀ ਵਿਚਾਰਧਾਰਾ ਹੈ, ਨਵੇਂ ਵਿਚਾਰ ਅਤੇ ਪੁਰਾਣੇ ਵਿਚਾਰ ਟਕਰਾਉਂਦੇ ਨੇ। ਕਈ ਤਾਂ ਉਹ ਚੀਜ਼ ਨੂੰ ਮੋਲਡ ਕਰ ਲੈਂਦੇ ਨੇ, ਕਈ ਕਹਿੰਦੇ ਨੇ ਵੀ ਸਹਿਣ ਸ਼ਕਤੀ, ਅੱਜ ਕੱਲ੍ਹ ਦੀ ਜੋ ਨਵੀਂ ਯੂਥ ਹੈ, ਪਨੀਰੀ ਹੈ, ਉਹਦੇ 'ਚ ਇਹ ਸਹਿਣ ਸ਼ਕਤੀ ਨਹੀਂ ਹੈ। ਜਿਹੜਾ ਇੱਕ ਅਮੁੱਲ ਦਾਤ ਹੈ, ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ, ਮਾਂ ਪਿਓ ਗਿਆ ਤਾਂ ਪਿਆਰ ਗਿਆ। ਅਸੀਂ ਚਾਹੁੰਦੇ ਵੀ ਜੇ ਇੱਕ ਵਾਰੀ ਇਹ ਸਾਥੋਂ ਖੁੰਝ ਗਿਆ, ਮੁੜ ਕੇ ਸਾਨੂੰ ਮਿਲਦਾ ਨਹੀਂ ਹੈ।